ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭੁੱਲਿਆਂ ਨੂੰ ਰਾਹੇ ਪਾਵਣ ਲਈ ਗੁਰੂ ਨਾਨਕ ਜੀ ਆਏ। ਭੁੱਲਿਆਂ ਨੂੰ ਰਸਤਾ ਵਿਖਾਵਣ ਲਈ ਗੁਰੂ ਨਾਨਕ ਜੀ ਆਏ। ਕਲਯੁੱਗ ਦਾ ਏ ਘੋਰ ਅੰਧੇਰਾ, ਕਲਯੁੱਗ ਦਾ ਏ ਘੋਰ ਅੰਧੇਰਾ, ਦਿੱਸਦਾ ਨਹੀਂ ਸੀ ਚਾਰ ਚੁਫ਼ੇਰਾ, ਦਿੱਸਦਾ ਨਹੀਂ ਸੀ ਚਾਰ ਚੁਫ਼ੇਰਾ। ਸੱਚ ਦਾ ਦੀਪ ਜਗਾਵਣ ਲਈ, ਭੁੱਲਿਆਂ ਨੂੰ ਰਸਤੇ ਪਾਵਣ ਲਈ ਗੁਰੂ ਨਾਨਕ ਜੀ ਆਏ। ਭੁੱਲਿਆਂ ਨੂੰ ਰਸਤੇ ਪਾਵਣ ਲਈ ਗੁਰੂ ਨਾਨਕ ਜੀ ਆਏ। ਭੁੱਲਿਆਂ ਨੂੰ ਰਸਤਾ ਵਿਖਾਵਣ ਲਈ। ਵਿਛੜ ਗਏ ਸੀ ਜੋ ਘਰ ਆਪਣੇ ਤੋਂ, ਵਿਛੜ ਗਏ ਸੀ ਜੋ ਘਰ ਆਪਣੇ ਤੋਂ, ਮੁੜ ਘਰ ਪਹੁੰਚਾਵਣ ਲਈ ਗੁਰੂ ਨਾਨਕ ਜੀ ਆਏ। ਭੁੱਲਿਆਂ ਨੂੰ ਰਸਤਾ ਵਿਖਾਵਣ ਲਈ ਗੁਰੂ ਨਾਨਕ ਜੀ ਆਏ। ਭੁੱਲਿਆਂ ਨੂੰ ਰਾਹੇ ਪਾਵਣ ਲਈ ਗੁਰੂ ਨਾਨਕ ਜੀ ਆਏ। ਭੁੱਲਿਆਂ ਨੂੰ ਰਸਤਾ ਵਿਖਾਵਣ ਲਈ ਗੁਰੂ ਨਾਨਕ ਜੀ ਆਏ।